ਮੈਂ ਨਵਨੀਤ ਚੀਮਾ ਤੱਖਰ ਬੋਲ ਰਹੀ ਹਾਂ।
ਹਾਂਜੀ ਹਾਂਜੀ ਨਵਨੀਤ ਜੀ।
ਹਾਂਜੀ ਅ, ਹਾਂਜੀ, ਅ, ਮੈਂ ਮੇਰੀ ਇੱਕ ਓਪੀਨੀਅਨ ਆ, I mean, be being a woman of this country, ਮਤਲਬ ਕਿ ਇੱਕ ਸਿਟਿੰਗ ਲੈਜਿਸਲੇਚਰ ਵੂਮਨ ਜਿਹੜੀ ਕਿ ਇੱਕ ਸਾਡੇ ਲਈ ਰੂਲ ਬੁੱਕ ਪ੍ਰੋਸੈਸ ਬਣਾਉਣ ਦੇ ਵਿੱਚ ਸ਼ੀ ਭਾਗੀਦਾਰ ਆ, ਅਗਰ ਉਹਦੇ ਤੇ ਇਦਾਂ ਦਾ ਅਗਰ ਉਹ ਕਹਿ ਰਹੀ ਆ, I will believe ਕਿ ਉਹ ਇੱਕ ਬਹੁਤ ਰਿਸਪੌਂਸਿਬਲ ਔਰਤ ਆ ਔਰ ਉਹਨਾਂ ਨੇ ਜੋ ਕੁਝ ਕਿਹਾ ਆ, ਕਿਤੇ ਨਾ ਕਿਤੇ ਕੋਈ ਸੱਚਾਈ ਤਾਂ ਹੋਊਗੀ।
ਜੀ, ਹੂੰ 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 ਹੂੰ
ਮੈਂ ਉਸ ਚੀਜ਼ ਨੂੰ ਅਗਰ ਲੈ ਕੇ ਚੱਲਦੀ ਆ, ਇੱਕ ਪਾਸੇ ਸਾਰੀਆਂ ਪਾਰਟੀਆਂ, ਹੂਐਵਰ they are, ਉਹ ਕਹਿੰਦੇ ਆ ਕਿ ਜੀ fifty percent representation parliament and legislature in state ਸਾਰਿਆਂ ਨੂੰ ਵਿਮਨ ਦੀ ਹੋਣੀ ਚਾਹੀਦੀ ਆ, ਜਿਹੜੀ ਕਿ ਇੰਪੋਸੀਬਲ ਲੱਗ ਰਹੀ ਹੈ even after seventy years five years of our independence.
ਹੂੰ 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 ਹੂੰ
ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਲੈਜਿਸਲੇਟਿਵ ਦੇ ਜਿਹੜੇ ਅਹੁਦੇ ਦੇ ਵਿੱਚ ਔਰਤਾਂ ਆ, ਜਿੱਦਾਂ ਉਹਨਾਂ ਨੂੰ ਟਰੀਟ ਕੀਤਾ ਜਾ ਰਿਹਾ ਹੈ ਜਾਂ ਉਹਨਾਂ ਦੇ ਲਈ ਲੂਜ਼ ਇੱਕ ਕਮੈਂਟ ਦੇ ਦਿੱਤੇ ਜਾਂਦੇ ਆ, ਸੋ ਇਹ ਕੀ ਰਿਫਲੈਕਟ ਕਰ ਰਿਹਾ ਹੈ?
ਹੂੰ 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 ਹੂੰ
It it is a question mark on the society, on the political process, ਕਿਉਂਕਿ ਪੋਲਿਟਿਕਸ ਅਗਰ ਅਸੀਂ ਲੈ ਕੇ ਚੱਲਦੇ ਆ, ਪੋਲਿਟਿਕਸ ਤੋਂ ਕੋਈ ਵੀ ਬੰਦਾ ਨਾਗੁਜ਼ਰ ਨਹੀਂ ਹੋ ਸਕਦਾ।
ਹੂੰ ਹੂੰ
ਅਗਰ ਗੈਸ ਦੇ ਪ੍ਰਾਈਸ ਉੱਪਰ ਜਾਂਦੇ ਆ ਤਾਂ ਉਸ ਔਰਤ ਦਾ ਵੀ ਉਹਦੇ ਵਿੱਚ ਕੁਛ ਨਾ ਕੁਛ ਚੇਂਜ ਹੁੰਦਾ ਆ। ਸੋ she is political. ਉਸ ਚੀਜ਼ ਨੂੰ ਮੱਦੇ ਨਜ਼ਰ ਲੈ ਕੇ ਚੱਲਣਾ ਚਾਹੀਦਾ ਹੈ। ਜਦੋਂ ਅਸੀਂ ਪਾਲਿਸੀਜ਼ ਬਣਾ ਰਹੇ ਹਾਂ, ਅਸੀਂ ਉਸ ਔਰਤ ਨੂੰ ਵੀ ਦੇਖ ਰਹੇ ਹਾਂ ਕਿ ਉਹਦੇ ਲਈ ਵੀ ਪਾਲਿਸੀ ਹੋਵੇ।
ਹੂੰ
ਤਾਂ ਇੱਕ ਔਰਤ, ਮੈਂ ਮੰਨ ਮੰਨ ਕੇ ਚੱਲਦੇ ਹਾਂ ਕਿ ਚਲੋ the lady is telling a lie, she walks into a chief minister's office house, ਉਹਦੇ ਨਾਲ ਅਗਰ ਬਦਸਲੂਕੀ ਹੋ ਰਹੀ ਆ, it it is a very serious allegation.
sure, ਬਹੁਤ ਇੰਪੋਰਟੈਂਟ ਪੁਆਇੰਟ ਤੁਸੀਂ raise ਕੀਤਾ, thank you.
It is not a casual allegation. It is not me walking on the street being eve teased. It is not the same. It is very, very serious.
Sure.
ਇਹਦੇ ਵਿੱਚ ਇਹ ਕਹਿ ਕੇ ਕਹਿ ਦੇਣਾ ਕਿ ਇਹ ਸਾਜ਼ਿਸ਼ ਆ,
ਹੂੰ
it is political, even if it is motivated.
Sure, thank you,
The man uh, being fired is also political. He understands the dimensions. She also understands the dimension. Nobody is going to play a dirty game out in public during the election time.
thank you.